ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ 'ਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। Viewers, All India Sikh Students Federation ਦੀ ਬਹੱਤਰਵੀਂ ਵਰ੍ਹੇਗੰਢ ਮੌਕੇ ਜਥੇਬੰਦੀ ਦਾ ਜਥੇਬੰਦਕ ਢਾਂਚਾ ਭੰਗ ਕਰ ਦਿੱਤਾ ਗਿਆ ਅਤੇ ਇਹ ਐਲਾਨ ਕੀਤਾ ਗਿਆ ਕਿ ਹੁਣ All India Sikh Students Federation ਦੀ ਵਾਗਡੋਰ ਨਰੋਲ ਵਿਦਿਆਰਥੀਆਂ ਦੇ ਹੱਥਾਂ ਵਿੱਚ ਸੌਂਪੀ ਜਾਵੇਗੀ। ਜਿੰਨੀ ਦੇਰ ਤੱਕ ਇਹ ਅਮਲ ਸਿਰੇ ਨਹੀਂ ਚੜ੍ਹਦੇ, ਉਦੋਂ ਤੱਕ ਕਰਨੈਲ ਸਿੰਘ ਪੀਰ ਮੁਹੰਮਦ ਜਥੇਬੰਦੀ ਦੇ ਐਕਟਿੰਗ ਪ੍ਰੈਜ਼ੀਡੈਂਟ ਹੋਣਗੇ। ਇਸ ਮੌਕੇ ਸਿੱਖਸ ਫਾਰ ਜਸਟਿਸ ਵੱਲੋਂ ਆਰੰਭੀ ਵੀਹ ਸੌ ਵੀਹ ਰੈਫਰੈਂਡਮ ਦੀ ਮੁਹਿੰਮ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਗੱਲ ਵੀ ਕਹੀ ਗਈ ਹੈ। ਅੱਜ ਦੇ ਸ਼ੋਅ ਵਿੱਚ ਅਸੀਂ All India Sikh Students Federation ਦੀ ਆਉਣ ਵਾਲੀ ਸਮੇਂ ਲਈ ਵਿਉਂਤਬੰਦੀ ਅਤੇ Punjab ਦੀ ਸਿਆਸਤ ਸੰਬੰਧੀ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਨਾਲ ਗੱਲਬਾਤ ਕਰਾਂਗੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਪੀਰ ਮੁਹੰਮਦ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੀਰ ਮੁਹੰਮਦ ਸਾਹਿਬ, ਜਿਹੜਾ ਅੱਜ All India Sikh Students Federation ਦਾ ਬਹੱਤਰਵਾਂ ਸਥਾਪਨਾ ਦਿਵਸ ਦੇ ਮੌਕੇ ਤੇ ਇਹ ਚੇਂਜਸ ਕੀਤੀਆਂ ਗਈਆਂ ਨੇ, ਇਹਦੇ ਪਿੱਛੇ ਕੀ ਮਕਸਦ ਹੈ ਅਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਥੇਬੰਦੀ ਦਾ ਕੀ ਵਿਉਂਤਬੰਦੀ ਕੀ ਹੋਊਗੀ?
ਇਹ ਦੇਖੋ ਜੀ, ਇਹ ਜਿਹੜੀ ਜਥੇਬੰਦੀ ਹੈ All India Sikh Students Federation, ਤੇਰਾਂ ਸਤੰਬਰ ਉੱਨੀ ਸੌ ਚੁਤਾਲੀ ਨੂੰ ਲਾਹੌਰ ਦੇ ਮਿੰਟਗੁਮਰੀ ਕਾਲਜ ਜਿਸ ਇਸ ਦੀ ਸਥਾਪਨਾ ਕੀਤੀ ਗਈ ਸੀ ਔਰ ਉਦੋਂ ਤੇਰਾਂ ਸਿੱਖ ਨੌਜਵਾਨ ਇਕੱਠੇ ਹੋਏ ਸਨ ਔਰ ਉਹਨਾਂ ਨੇ ਫੈਸਲਾ ਕੀਤਾ ਕਿ ਇੱਕ ਅਜਿਹੀ ਜਥੇਬੰਦੀ ਬਣਾਈ ਜਾਵੇ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਵਿਚਾਰਧਾਰਾ ਮੁਤਾਬਕ ਔਰ ਗੁਰੂ ਸਾਹਿਬਾਨ ਵੱਲੋਂ ਦਿੱਤੇ ਸੰਦੇਸ਼ ਮੁਤਾਬਕ ਜਿਹੜੀ ਸਿੱਖ ਕੌਮ ਦੀ ਬੈਟਰਮੈਂਟ ਵਾਸਤੇ, ਚੰਗੇ ਭਵਿੱਖ ਵਾਸਤੇ ਤੇ ਵਿਦਿਆਰਥੀਆਂ ਦੇ ਅੰਦਰ ਇੱਕ ਸਿੱਖੀ ਦੀ ਜਾਹੋ ਜਲਾਲ ਦੀ ਜਿਹੜੀ ਭਾਵਨਾ ਉਹਨੂੰ ਪੈਦਾ ਕਰਨ ਵਾਸਤੇ ਯਤਨਸ਼ੀਲ ਰਵੇ।
ਜੀ ਜੀ ਜੀ।
ਤੇ ਇਹ ਜਿਹੜੀ ਜਥੇਬੰਦੀ ਦਾ ਗਠਨ ਹੋਣ ਤੋਂ ਬਾਅਦ ਲਗਾਤਾਰ ਇਹ ਜਥੇਬੰਦੀ ਨੇ ਆਪਣੇ ਬਹੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਦੇ ਵਿੱਚੋਂ ਗੁਜ਼ਰ ਕੇ ਇੱਕ ਅਹਿਮ ਮੁਕਾਮ ਜਿਹੜਾ ਹਾਸਲ ਕੀਤਾ। ਔਰ ਇਹ ਜਥੇਬੰਦੀ ਜਿਹੜੀ ਹੈ, ਇਸ ਦੇ ਜਿੰਨੇ ਵੀ ਪ੍ਰਧਾਨ ਰਹੇ ਨੇ ਉਹ ਅਲੱਗ-ਅਲੱਗ ਖੇਤਰ ਦੇ ਵਿੱਚ ਉਹਨਾਂ ਦਾ ਆਪਣਾ ਆਪਣਾ ਇੱਕ ਯੋਗਦਾਨ ਹੈ।
ਜੀ
ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇ ਉਹਨਾਂ ਨੇ ਵੀ ਵਰਲਡ ਵਾਈਡ ਆਪਣਾ ਇੱਕ ਨਾਮ, ਸਥਾਨ ਔਰ ਫੈਡਰੇਸ਼ਨ ਦੇ ਸ਼ਾਨਾਮਤ ਇਤਿਹਾਸ ਨੂੰ ਅੱਗੇ ਲਿਜਾਣ ਵਾਸਤੇ ਇੱਕ ਚੰਗਾ ਯੋਗਦਾਨ ਪਾਇਆ। ਔਰ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਜਿੰਦਾ ਨੇ ਉਹ ਵੀ ਜਿਸ ਜਿਸ ਖੇਤਰ ਦੇ ਵਿੱਚ ਵੀ ਹੈਗੇ ਨੇ ਉੱਥੇ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਤੋਂ ਕਦੇ ਵੀ ਝਿਜਕਦੇ ਨਹੀਂ ਹੈਗੇ।
ਜੀ
ਸੋ ਪਿਛਲੇ ਲੰਮੇ ਸਮੇਂ ਤੋਂ ਸਾਡੇ ਉੱਪਰ ਇੱਕ ਦੋਸ਼ ਲੱਗ ਰਿਹਾ ਸੀ ਕਿ ਇਹ ਜਥੇਬੰਦੀ ਜਿਹੜੀ ਵਿਦਿਆਰਥੀਆਂ ਦੀ ਹੈਗੀ ਏ ਔਰ ਇਹਦੇ ਵਿੱਚ ਜਿਹੜੇ ਪਾਸ ਆਊਟ ਸਟੂਡੈਂਟਸ ਨੇ, ਓਲਡ ਸਟੂਡੈਂਟਸ ਨੇ, ਉਹ ਇਹਦੇ ਵਿੱਚ ਆਪਣਾ ਕਬਜ਼ਾ ਜਮਾਈ ਬੈਠੇ ਆ।
ਜੀ ਜੀ।
ਲੇਕਿਨ ਸਾਡੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਸਨ, ਜਿਹੜੀਆਂ ਚੁਣੌਤੀਆਂ ਦੇ ਵਿੱਚੋਂ ਜਿਹੜੀ ਸਿੱਖ ਲੀਡਰਸ਼ਿਪ ਹੈ ਮੌਜੂਦਾ, ਉਹ ਬਿਲਕੁਲ ਦਰਕਨਾਰ ਕਰ ਗਈ ਔਰ ਜਿੰਨਾ ਵੀ ਕਾਜ ਕਰਨਾ ਸੀ ਉਹ All India Sikh Students Federation ਨੇ ਜਿਹੜੇ ਸਿੱਖਾਂ ਦੇ ਅਹਿਮ ਮਸਲੇ ਸਨ, ਜਿਵੇਂ ਸਿੱਖਾਂ ਦੀ ਨਸਲਕੁਸ਼ੀ ਦੀ ਇੱਕ ਵੱਡੀ ਦਾਸਤਾਨ ਹੈ ਔਰ ਉਸ ਦੇ ਉੱਪਰ ਕਦੇ ਵੀ ਸਿੱਖ ਲੀਡਰਸ਼ਿਪ ਨੇ ਸਪਸ਼ਟਤਾ ਨਹੀਂ ਦਿਖਾਈ।
ਜੀ। ਜੀ।
ਉਹ ਹਮੇਸ਼ਾ ਜਿਵੇਂ ਹਾਕਮ ਕਹਿੰਦੇ ਰਹੇ ਦਿੱਲੀ ਦੇ ਕਿ ਦਿੱਲੀ ਦੰਗੇ ਸਨ, ਤਾਂ ਉਹ ਵੀ ਉਹੀ ਤੋਸਤਾ ਮਗਰ ਰੱਟਦੇ ਰਹੇ ਕਿ ਹਾਂ ਜੀ ਦੰਗੇ ਸਨ, ਦੰਗਿਆਂ ਦਾ ਸਾਨੂੰ ਇਨਸਾਫ ਨਹੀਂ ਮਿਲਿਆ, ਮੁਆਵਜ਼ਾ ਮਿਲੇ। ਲੇਕਿਨ All India Sikh Students Federation ਨੇ ਮਨੁੱਖੀ ਅਧਿਕਾਰ ਸੰਸਥਾ ਜਿਹੜੀ ਸਿੱਖਸ ਫਾਰ ਜਸਟਿਸ ਜਿਹੜੀ ਦੋ ਹਜ਼ਾਰ ਸੱਤ ਦੇ ਵਿੱਚ ਗਠਿਤ ਕੀਤੀ ਗਈ ਔਰ ਜਿਸ ਦੇ ਕਾਨੂੰਨੀ ਸਲਾਹਕਾਰ ਗੁਰਪਤਵੰਤ ਸਿੰਘ ਪੰਨੂ ਨੇ, ਉਹਨਾਂ ਨਾਲ ਮਿਲ ਕੇ ਉਹਨਾਂ ਦੀ ਸਮੁੱਚੇ ਜਿਹੜੇ ਸਾਥੀ ਸਨ ਲੀਗਲ, ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਜਨਤਕ ਔਰ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਕਿ ਅਸੀਂ ਕਿਵੇਂ ਲੜਾਈ ਲੜ ਸਕਦੇ ਹਾਂ ਔਰ ਦੁਨੀਆ ਨੂੰ ਇਹ ਦੱਸ ਸਕੀਏ ਕਿ ਸਿੱਖ ਕੌਮ ਦੀ ਇੱਕ ਨਸਲਕੁਸ਼ੀ ਹੋਈ ਹੈ ਔਰ ਨਿਰੰਤਰ ਨਸਲਕੁਸ਼ੀ ਵਾਸਤੇ ਜਿਹੜੇ ਕੋਈ ਵੀ ਹਾਕਮ ਆਏ ਨੇ, ਚਾਹੇ ਉਹ ਕਾਂਗਰਸ ਸਨ, ਬੀਜੇਪੀ ਸੀ, ਆਰਐਸਐਸ ਸੀ ਜਾਂ ਜਿਹੜੇ ਉਹਨਾਂ ਦੇ ਥੱਲੇ ਸੂਬੇਦਾਰ ਨੇ, ਉਹਨਾਂ ਨੇ ਹਮੇਸ਼ਾ ਸਿੱਖ ਕੌਮ ਦਾ ਨੁਕਸਾਨ ਕੀਤਾ।
ਜੀ। ਜੀ।
ਸੋ ਇਹ ਜਥੇਬੰਦੀ ਦਾ ਜਿਹੜਾ ਉਹ ਉਲਾਂਭਾ ਉਹਨਾਂ ਲੋਕਾਂ ਦਾ ਜਿਹੜੇ ਸਾਨੂੰ ਵਾਰ-ਵਾਰ ਇੱਕੋ ਸਵਾਲ ਕਰਦੇ ਸੀ ਕਿ ਤੁਸੀਂ ਜੀ ਵਿਦਿਆਰਥੀਆਂ ਦੀ ਜਥੇਬੰਦੀ ਦੇ ਤੁਸੀਂ ਕਿਵੇਂ ਆਪਣੇ ਆਪ ਨੂੰ ਪ੍ਰਧਾਨ ਅਖਵਾ ਸਕਦੇ ਹੋ। ਅਸੀਂ ਕਦੇ ਵੀ ਆਪਣੇ ਆਪ ਨੂੰ ਕਿਸੇ ਕਬਜ਼ੇ ਵਾਸਤੇ ਜਥੇਬੰਦੀ ਦੀ ਸੇਵਾ ਦੇ ਵਿੱਚ ਨਹੀਂ ਹਾਜ਼ਰ ਹੋਏ, ਹਮੇਸ਼ਾ ਉਹਦੇ ਪੰਥਕ ਸੇਵਕ ਬਣਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਔਰ ਇਹ ਜਿਹੜਾ ਹੁਣ ਨਿਰਣਾ ਲਿਆ ਗਿਆ ਕਿ ਉਦੋਂ ਜਦੋਂ ਗਠਿਤ ਕੀਤੀ ਗਈ ਸੀ ਉਦੋਂ ਵੀ ਤੇਰਾਂ ਮੈਂਬਰੀ ਐਡਹਾਕ ਕਮੇਟੀ ਬਣੀ ਸੀ ਸਭ ਤੋਂ ਪਹਿਲਾਂ, ਜਿਹਨੇ ਅੱਗੇ ਜਾ ਕੇ ਸਟਰਕਚਰ ਬਣਾਇਆ ਸੀ ਔਰ ਸਰਦਾਰ ਸਰੂਪ ਸਿੰਘ ਹੋਰਾਂ ਨੂੰ ਪਹਿਲਾ ਪ੍ਰਧਾਨ ਨਿਯੁਕਤ ਕੀਤਾ।
ਜੀ।
ਤਾਂ ਉਦੋਂ ਤੋਂ ਲੈ ਕੇ ਅੱਜ ਤੱਕ ਦੇ ਉਤਰਾਅ ਚੜ੍ਹਾਅ ਚੋਂ ਗੁਜ਼ਰਦਿਆਂ ਹੋਇਆਂ ਅਸੀਂ ਹੁਣ ਜਿਹੜਾ ਬਹੱਤਰਵੀਂ ਵਰ੍ਹੇਗੰਢ ਤੇਰਾਂ ਸਤੰਬਰ ਕੱਲ੍ਹ ਅਸੀਂ ਖਾਲਸਾ ਦੀਵਾਨ ਗੁਰਦੁਆਰਾ ਫਰੀਦਕੋਟ ਸਾਹਿਬ ਵਿਖੇ ਮਨਾਈ ਹੈ ਔਰ ਉੱਥੇ ਇੱਕ ਵੱਡਾ ਇਕੱਠ ਹੋਇਆ ਔਰ ਉਸ ਇਕੱਠ ਦੇ ਵਿੱਚ ਅਸੀਂ ਜਿਹੜਾ ਮੌਜੂਦਾ ਜਥੇਬੰਦਕ ਢਾਂਚਾ ਉਹਨੂੰ ਡਿਜ਼ੋਲਵ ਕਰ ਦਿੱਤਾ ਔਰ ਨਵਾਂ ਜਥੇਬੰਦਕ ਢਾਂਚਾ ਬਣਾਉਣ ਤੱਕ ਇਹ ਜਿਹੜੀ ਤੇਰਾਂ ਮੈਂਬਰੀ ਕਮੇਟੀ ਗਠਿਤ ਕੀਤੀ ਹੈ, ਜਿਹਦੇ ਵਿੱਚ ਸਮੁੱਚੇ ਜਿਹੜੇ ਵਿਦਿਆਰਥੀ ਨੇ ਉਹ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਲੈ ਕੇ ਵੱਖ-ਵੱਖ ਯੂਨੀਵਰਸਿਟੀਆਂ ਦੇ ਔਰ ਕਾਲਜਾਂ ਨਾਲ ਸੰਬੰਧਿਤ ਨੇ।
ਜੀ। ਜੀ।
ਔਰ ਇਹ ਜਿਹੜਾ ਪਹਿਲੀ ਚੇਤਰ ਹੋਏਗੀ ਚੌਦਾਂ ਮਾਰਚ ਨੂੰ, ਜਦੋਂ ਨਾਨਕਸ਼ਾਹੀ ਕੈਲੰਡਰ ਦਾ ਪਹਿਲਾ ਸਾਲ ਹੋਵੇਗਾ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ, ਉਦੋਂ ਅਸੀਂ ਇੱਕ ਡੈਲੀਗੇਟ ਇਜਲਾਸ ਬੁਲਾਵਾਂਗੇ।
ਜੀ।
ਉਸ ਇਜਲਾਸ ਦੇ ਵਿੱਚ ਪੂਰਾ ਜਿਹੜਾ ਜਥੇਬੰਦਕ ਢਾਂਚਾ ਪ੍ਰਧਾਨ ਤੋਂ ਲੈ ਕੇ ਸਮੁੱਚੇ ਅਹੁਦੇਦਾਰ ਜਿਹੜੇ ਗਠਿਤ ਕਰ ਦਿੱਤੇ ਜਾਣਗੇ।
ਜੀ।
ਪੀਰ ਮੁਹੰਮਦ ਸਾਹਿਬ, ਇਹਦੇ 'ਚ ਜਿਹੜੀ ਵੀਹ ਸੌ ਵੀਹ ਰੈਫਰੈਂਡਮ ਬਾਰੇ ਵੀ ਗੱਲਬਾਤ ਕੀਤੀ ਗਈ ਹੈ ਕਿ ਜਿਹੜਾ ਤੁਹਾਡਾ ਗਰੁੱਪ ਹੈਗਾ, ਤੁਹਾਡੀ ਜਥੇਬੰਦੀ ਹੈਗੀ ਆ, ਇਹ ਉਧਰ ਨੂੰ ਪੇਸ਼ਕਦਮੀ ਕਰੇਗੀ ਤੇ ਲੋਕਾਂ ਨੂੰ ਉਸ ਬਾਰੇ, ਰੈਫਰੈਂਡਮ ਬਾਰੇ ਜਾਣਕਾਰੀ ਦੇਵੇਗੀ, ਲੋਕਾਂ ਨੂੰ ਇਸ ਮੁਹਿੰਮ ਨਾਲ ਜੋੜੇਗੀ। ਉਸ ਹਵਾਲੇ ਦੇ ਨਾਲ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਕੀ ਤੁਹਾਡੇ ਦਿਮਾਗ ਦੇ ਵਿੱਚ ਹੈਗਾ?
ਦੇਖੋ ਜੀ, ਜਿਹੜਾ ਫੈਡਰੇਸ਼ਨ ਜਦੋਂ ਗਠਿਤ ਕੀਤੀ ਗਈ ਸੀ ਤਾਂ ਉਦੋਂ ਇੱਕ ਰਾਜਸੀ ਮਤਾ ਜਿਹੜਾ ਉਹ ਲਿਖਿਆ ਗਿਆ ਸੀ ਸਿੱਖ ਕੌਮ ਦੀ ਆਜ਼ਾਦੀ ਦੀ ਗੱਲ, ਇਸ ਉੱਤੇ ਜਥੇਬੰਦੀ ਬਣਾਈ ਗਈ।
ਜੀ।
ਔਰ ਉਦੋਂ ਆਜ਼ਾਦੀ ਜਿਹੜੀ ਸੀ ਉਹ ਜਿਹੜੀ ਦੇਸ਼ ਦੀ ਆਜ਼ਾਦੀ ਦੀ ਗੱਲ ਚੱਲ ਰਹੀ ਸੀ ਕਿ ਭਾਰਤ ਦੇ ਉੱਪਰ ਈਸਟ India ਕੰਪਨੀ ਨੇ ਕਬਜ਼ਾ ਕੀਤਾ, ਬਾਅਦ ਦੇ ਵਿੱਚ ਗੋਰਿਆਂ ਨੇ ਆਣ ਕੇ ਕਬਜ਼ਾ ਕਰ ਲਿਆ। ਤਾਂ ਉਸ ਲੜਾਈ ਦੇ ਵਿੱਚ ਜਿਵੇਂ ਸਿੱਖ ਕੌਮ ਨੇ ਆਪਣਾ ਵੱਡਾ ਯੋਗਦਾਨ ਪਾਇਆ, ਤਾਂ ਉਹ ਫੈਡਰੇਸ਼ਨ ਦੇ ਨੌਜਵਾਨਾਂ ਨੇ ਵੀ ਉਹਦੇ ਵਿੱਚ ਆਪਣਾ ਯੋਗਦਾਨ ਪਾਇਆ।
ਜੀ
ਲੇਕਿਨ ਜਦੋਂ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਨੂੰ ਦੇਸ਼ ਦੀ ਆਜ਼ਾਦੀ ਹੋਈ ਤਾਂ ਉਸ ਤੋਂ ਬਾਅਦ ਜਿਹੜੀ ਸਰਕਾਰ ਗਠਿਤ ਕੀਤੀ ਗਈ, ਜਵਾਹਰ ਲਾਲ ਨਹਿਰੂ ਦੀ ਕੈਬਨਿਟ ਬਣੀ, ਉਹਦੇ ਵਿੱਚ ਜਿਹੜੇ ਉਹਨਾਂ ਦੇ ਹੋਮ ਮਿਨਿਸਟਰ ਸਨ ਸਰਦਾਰ ਪਟੇਲ ਜਿਹਨੂੰ ਕਿਹਾ ਜਾਂਦਾ, ਉਸ ਨੇ ਇੱਕ ਸਰਕੂਲਰ ਜਾਰੀ ਕਰਕੇ ਕਹਿ ਦਿੱਤਾ ਕਿ ਸਿੱਖ ਕੌਮ ਇੱਕ ਜਰਾਇਮ ਪੇਸ਼ਾ ਕੌਮ ਹੈ, ਇਹਦੇ ਉੱਪਰ ਆਲ ਡੀਸੀ ਜਿਹੜੇ ਆ ਡਿਸਟ੍ਰਿਕਟ ਮੈਜਿਸਟ੍ਰੇਟ ਉਹ ਇਹਨਾਂ ਤੇ ਨਿਗਰਾਨੀ ਰੱਖਣ।
ਜੀ ਜੀ।
ਤਾਂ ਸਾਨੂੰ ਉਸ ਦਿਨ ਤੋਂ ਹੀ ਅਹਿਸਾਸ ਕਰਾ ਦਿੱਤਾ ਗਿਆ ਕਿ ਤੁਸੀਂ ਅੱਜ ਵੀ ਗੁਲਾਮ ਹੈਗੇ ਹੋ, ਤੁਹਾਡੇ ਨਾਲ ਗੁਲਾਮਾਂ ਵਾਲਾ ਹੀ ਸਲੂਕ ਹੋਵੇਗਾ।
ਜੀ
ਔਰ ਜਿਸ ਤਰੀਕੇ ਦੇ ਨਾਲ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ, ਉਹਨਾਂ ਨੂੰ ਅਸੀਂ ਕਹਿੰਦੇ ਸਾਂ ਕਿ ਉਹ ਇਸ ਦੇਸ਼ ਦੇ ਉੱਤੇ ਕਬਜ਼ਾ ਕਰ ਗਏ ਨੇ। ਤੇ ਜਿਵੇਂ ਅਫਗਾਨੀਆਂ ਨਾਲ ਔਰ ਜਿਸ ਤਰ੍ਹਾਂ ਮੁਗਲਾਂ ਦੇ ਨਾਲ, ਅੰਗਰੇਜ਼ਾਂ ਦੇ ਨਾਲ ਸਾਡੀ ਲੜਾਈ ਰਹੀ ਕਿ ਇੱਕ ਸਵੇਮਾਨ ਦੀ, ਸਿੱਖੀ ਸੋਚ ਦੀ, ਸਿੱਖੀ ਸਿਧਾਂਤ ਦੀ, ਉਹ ਜਿਹੜੀ ਗੱਲ ਸੀ ਉਸ ਨੂੰ ਅੱਗੇ ਕਰਨ ਵਾਸਤੇ ਜਿਹੜਾ ਇੱਕ ਆਜ਼ਾਦੀ ਦਾ ਪਹਿਲਾ ਮਤਾ ਸੀ ਉਹ All India Sikh Students Federation ਸਾਹਮਣੇ ਲੈ ਕੇ ਆਈ ਸੀ, ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਜਨਰਲ ਇਜਲਾਸ ਵਿੱਚ ਬਣਾਇਆ ਔਰ ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੀ ਲੀਡਰਸ਼ਿਪ ਨੇ ਪ੍ਰਵਾਨ ਕੀਤਾ।
ਜੀ ਜੀ
ਔਰ ਲੇਕਿਨ ਉਹ ਜਿਹੜੀ ਜਦੋਜਹਿਦ ਚੱਲਦੀ ਅੱਜ ਤੱਕ ਜਿੱਥੇ ਪਹੁੰਚੀ ਏ, ਉੱਥੇ ਅੱਜ ਇੱਕੀਵੀਂ ਸਦੀ ਦੇ ਵਿੱਚ ਇੱਕ ਰਾਏਸ਼ੁਮਾਰੀ ਦਾ ਜਿਹੜਾ ਦੌਰ ਚੱਲਦਾ ਪੂਰੀ ਦੁਨੀਆ ਦੇ ਵਿੱਚ, ਇੱਕ ਰੈਫਰੈਂਡਮ ਦੀ ਗੱਲ ਚੱਲਦੀ ਏ। ਤੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਇਹ ਜਿਹੜਾ ਰੈਫਰੈਂਡਮ ਹੈ ਇੱਕ ਬੜਾ ਵਧੀਆ ਤਰੀਕਾ ਹੈ ਕਿ ਅਸੀਂ ਦੁਨੀਆ ਦੇ ਵਿੱਚ ਆਪਣੀ ਆਜ਼ਾਦੀ ਦੀ ਗੱਲ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਦਿਲ ਦਿਮਾਗ ਤੱਕ ਪਹੁੰਚਾ ਸਕੀਏ।
ਜੀ
ਸੋ ਅਸੀਂ ਜਿਹੜਾ ਆਪਣਾ ਰਾਜਸੀ ਮਤਾ ਜਿਹੜਾ ਜਥੇਬੰਦੀ ਦੇ ਗਠਿਤ ਵੇਲੇ ਕਰਨ ਵੇਲੇ ਜਿਹੜਾ ਬਣਾਇਆ ਸੀ, ਉਸ ਮਤੇ ਦੇ ਉੱਤੇ ਹੀ ਅੱਜ ਪ੍ਰੋੜਤਾ ਕੀਤੀ ਹੈ। ਤੇ ਅੱਜ ਇੱਕੀਵੀਂ ਸਦੀ ਦੇ ਦੌਰ ਵਿੱਚ ਜਿਹੜਾ ਸਿੱਖ ਰੈਫਰੈਂਡਮ ਦੀ ਗੱਲ ਹੋ ਰਹੀ ਹੈ, ਸਿੱਖ ਰਾਏਸ਼ੁਮਾਰੀ ਦੀ ਗੱਲ ਹੋ ਰਹੀ ਹੈ ਔਰ ਉਸ ਵਾਸਤੇ ਜਿਹੜੀ ਇੱਕ ਜਦੋਜਹਿਦ ਦੀ ਗੱਲ ਚੱਲ ਰਹੀ ਹੈ, ਉਸ ਨੂੰ ਅਸੀਂ ਦੁਬਾਰਾ ਅੱਜ ਇੱਕ ਮਤੇ ਦੇ ਵਿੱਚ ਪਾਸ ਕੀਤਾ ਕਿ ਫੈਡਰੇਸ਼ਨ ਆਪਣੇ ਰਾਜਸੀ ਨਿਸ਼ਾਨੇ ਦੇ ਉੱਤੇ ਪਹਿਰਾ ਦੇਵੇਗੀ ਔਰ ਇਸ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਇੱਕ ਜਾਗਰਤੀ ਲਹਿਰ ਪੈਦਾ ਕੀਤੀ ਜਾਵੇਗੀ।
ਜੀ ਜੀ
ਅਸੀਂ ਉਹੋ ਹੀ ਗੱਲ ਕੀਤੀ ਹੈ ਜਿਹੜੀ ਫੈਡਰੇਸ਼ਨ ਨੇ ਆਪਣੀ ਸਥਾਪਨਾ ਵੇਲੇ ਉਸ ਵੇਲੇ ਦੀ ਲੀਡਰਸ਼ਿਪ ਨੇ ਜਾਂ ਉਸ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਜਿਹੜਾ ਸਹਿਯੋਗ ਕਰਨ ਵਾਲੇ ਉਹਨਾਂ ਦੇ ਨਿਕਟਵਰਤੀ ਸਾਥੀ ਸਨ ਭਾਈ ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ, ਜਿਹੜੇ ਫੈਡਰੇਸ਼ਨ ਦੇ ਪ੍ਰਧਾਨ ਸਨ ਉੱਨੀ ਸੌ ਚੁਰਾਸੀ ਦੇ ਦੌਰ ਵਿੱਚ, ਔਰ ਜੋ ਉਹਨਾਂ ਨੇ ਹਕੂਮਤ ਦੇ ਨਾਲ ਇੱਕ ਟੱਕਰ ਲੈ ਕੇ ਸ਼ਹਾਦਤ ਦਾ ਜਾਮ ਪੀਤਾ, ਉਸ ਗੱਲ ਨੂੰ ਅਸੀਂ ਅੱਗੇ ਤੋਰਨ ਦਾ ਯਤਨ ਕੀਤਾ।
ਜੀ, ਜੀ। ਪੀਰ ਮੁਹੰਮਦ ਸਾਹਿਬ, ਤੁਸੀਂ ਵੀਹ ਸੌ ਵੀਹ ਰੈਫਰੈਂਡਮ ਦੀ ਆਜ਼ਾਦੀ ਦੀ ਗੱਲ ਕੀਤੀ ਹੈ ਤੇ ਜਿਵੇਂ ਹਾਲ ਹੀ ਦੇ ਵਿੱਚ ਵੀ ਪਿਛਲੀਆਂ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਹਫ਼ਤਿਆਂ ਦੇ ਵਿੱਚ ਘਟਨਾਵਾਂ ਸਾਹਮਣੇ ਆਈਆਂ ਨੇ ਕਿ ਕਿਵੇਂ ਜਿਹੜੇ ਨੌਜਵਾਨ, ਸਿੱਖ ਨੌਜਵਾਨ ਇੱਧਰ ਨੂੰ ਤੁਰੇ ਹੋਏ ਨੇ, ਰੈਫਰੈਂਡਮ ਦੀ ਗੱਲ ਕਰ ਰਹੇ ਨੇ, ਉਹਨਾਂ ਤੇ ਪੁਲਿਸ ਕੇਸ ਪਾਏ ਗਏ ਨੇ ਤੇ ਉਹਨਾਂ ਤੇ ਤਸ਼ੱਦਦ ਵੀ ਹੋਇਆ ਪੁਲਿਸ ਦਾ। ਜਦੋਂ ਇਹ ਸਾਰੀਆਂ ਗੱਲਾਂ ਗਰਾਊਂਡ ਰਿਐਲਿਟੀ ਦੇ ਵਿੱਚ Punjab ਦੇ ਵਿੱਚ ਸਾਹਮਣੇ ਆਉਂਦੀਆਂ ਨੇ ਤਾਂ ਤੁਸੀਂ ਸਮਝਦੇ ਹੋ ਵੀ ਨੌਜਵਾਨਾਂ ਨੂੰ ਇਸ ਕਦਮ ਵੱਲ ਨੂੰ ਜਾਂ ਇਸ ਨਿਸ਼ਾਨੇ ਵੱਲ ਨੂੰ ਪ੍ਰੇਰਿਤ ਕਰਨਾ ਕੋਈ ਔਖਾ ਹੋਵੇਗਾ, ਜਾਂ ਜਿਹੜਾ ਤੁਹਾਡਾ ਜਥੇਬੰਦਕ ਢਾਂਚਾ ਤੁਸੀਂ ਹੁਣ ਅੱਗੇ ਕਿਹਾ ਕਿ ਪਹਿਲੀ ਸਾਲ ਦੇ ਜਦੋਂ ਅਗਲਾ ਸਾਲ ਸ਼ੁਰੂ ਹੋਣਾ ਉਦੋਂ ਤੁਸੀਂ ਐਲਾਨ ਕਰਨਾ, ਇਸ ਟਾਈਮ ਪੀਰੀਅਡ ਦੇ ਦੌਰਾਨ ਤੁਸੀਂ ਕਿਵੇਂ ਵਰਕਆਊਟ ਕਰੋਗੇ ਇਹ ਸਾਰੀ ਸਿਚੁਏਸ਼ਨ ਦੇ ਹਵਾਲੇ ਨਾਲ?
ਦੇਖੋ, ਜਿਹੜੀ ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਗਈ ਕਿ ਉਹਨਾਂ ਤੇ ਝੂਠੇ ਕੇਸ ਦਰਜ ਕੀਤੇ ਗਏ, ਤਸ਼ੱਦਦ ਕੀਤਾ ਗਿਆ ਔਰ ਉਹਨਾਂ ਨੂੰ ਜੇਲ੍ਹਾਂ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ।
ਜੀ।
ਜਦੋਂ ਅਸੀਂ ਛੋਟੇ-ਛੋਟੇ ਗਰੁੱਪਾਂ ਦੇ ਵਿੱਚ ਕੋਈ ਸੰਘਰਸ਼ ਕਰਦੇ ਹਾਂ ਤਾਂ ਸਾਨੂੰ ਸਰਕਾਰਾਂ ਜਿਹੜੀਆਂ ਉਹ ਹਮੇਸ਼ਾ ਦੱਬਣ ਦੀ ਕੋਸ਼ਿਸ਼ ਕਰਦੀਆਂ ਨੇ ਔਰ ਸਾਡੇ ਤੇ ਤਸ਼ੱਦਦ ਵੀ ਕਰਦੀਆਂ ਨੇ। ਪਿਛਲਾ ਦੌਰ ਵੀ ਤੁਸੀਂ ਦੇਖ ਲਓ, ਜਦੋਂ ਸਾਡੇ ਹੀ ਸਪਲਿਟ ਹੋਏ, ਜਿਹੜੀਆਂ ਜਿਹੜਾ ਸਾਡਾ ਖਾੜਕੂ ਸੰਘਰਸ਼ ਸੀ, ਛੋਟੇ-ਛੋਟੇ ਸਾਡੇ ਗਰੁੱਪ ਬਣ ਗਏ ਔਰ ਅਸੀਂ ਉਸ ਗਰੁੱਪ ਬੰਦੀ ਨੂੰ ਢੱਕਣ ਵਾਸਤੇ ਮਿਸਲਾਂ ਦਾ ਹਵਾਲਾ ਦਿੰਦੇ ਰਹੇ ਜੀ, ਇੰਨੀਆਂ ਮਿਸਲਾਂ ਸਨ, ਉਹ ਵੀ ਕਰਦੀਆਂ ਸਨ।
ਜੀ
ਉਹ ਸਾਡੀ ਇੱਕ ਬੇਵਸੀ ਹੈ।
ਜੀ
ਪਹਿਲੀ ਗੱਲ ਤਾਂ ਇਹ ਹੈ ਕਿ ਖਾਲਸਾਈ ਨਿਸ਼ਾਨ ਦੇ ਥੱਲੇ ਸਭ ਨੂੰ ਇਕੱਠੇ ਹੋਣਾ ਚਾਹੀਦਾ ਇੱਕ ਵਿਚਾਰਧਾਰਾ ਲੈ ਕੇ। ਉਹ ਵਿਚਾਰਧਾਰਾ ਨੂੰ ਜਿਹੜਾ ਪ੍ਰਵਾਨ ਕਰਨਾ ਚਾਹੀਦਾ, ਕਿਉਂਕਿ ਉਹ ਵਿਚਾਰਧਾਰਾ ਕਿਸੇ ਮਨੁੱਖ ਦੀ ਨਹੀਂ, ਉਹ ਸਾਡੇ ਗੁਰੂ ਸਾਹਿਬਾਨ ਵੱਲੋਂ ਔਰ ਪਵਿੱਤਰ ਗੁਰਬਾਣੀ ਜਿਹੜੀ ਹੈ ਕਿ ਸਾਨੂੰ ਦੁਨੀਆ ਭਰ ਦੇ ਵਿੱਚ ਸਾਨੂੰ ਵਿਚਰਨ ਦਾ ਜਿਹੜਾ ਇੱਕ ਵਧੀਆ ਰਸਤਾ ਦੱਸਦੀ ਹੈ ਕਿ ਤੁਸੀਂ ਕਿਸੇ ਦੇ ਨਾਲ ਧੱਕਾ ਨਾ ਕਰੋ ਤੇ ਆਪਣੇ ਉੱਪਰ ਜਿਹੜਾ ਜ਼ੁਲਮ ਹੁੰਦਾ ਉਹਨੂੰ ਕਦੀ ਵੀ ਤੁਸੀਂ ਸਹਿਣ ਨਾ ਕਰੋ।
ਜੀ
ਸੋ ਅਸੀਂ ਜਿਹੜਾ ਇਹ ਕਿ ਛੋਟੇ-ਛੋਟੇ ਗਰੁੱਪਾਂ ਦੇ ਵਿੱਚੋਂ ਨਿਕਲਣ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ ਔਰ ਜਿਹੜੀ ਫੈਡਰੇਸ਼ਨ ਹੈ ਔਰ ਉਸ ਵੱਲੋਂ ਜਿਹੜਾ ਹੁਣ ਐਲਾਨ ਕੀਤਾ ਗਿਆ ਔਰ ਇਸ ਨੂੰ ਅਸੀਂ ਇੱਕ ਵੱਡੀ ਜਥੇਬੰਦਕ ਲਹਿਰ ਦੇ ਰੂਪ ਦੇ ਵਿੱਚ ਜਦੋਂ ਖੜੇ ਕਰਾਂਗੇ ਤਾਂ ਫਿਰ ਸਰਕਾਰਾਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਦਬਾ ਨਹੀਂ ਸਕਣਗੀਆਂ, ਕਿਉਂਕਿ ਅਸੀਂ ਇੰਟਰਨੈਸ਼ਨਲ ਪੱਧਰ ਦੇ ਉੱਤੇ ਜਿਹੜਾ ਕਾਨੂੰਨੀ ਹੱਕ ਹੈ ਸਾਡਾ, ਉਸ ਤਰੀਕੇ ਦੇ ਨਾਲ ਜਿਹੜਾ ਡੈਮੋਕ੍ਰੈਟਿਕ ਵੇ ਆ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆਰਮਡ ਸਟਰਗਲ ਹੈ ਉਹਦਾ ਹਿੱਸਾ ਨਹੀਂ ਬਣਾਂਗੇ।
ਜੀ
ਅਸੀਂ ਕਿਸੇ ਤਰੀਕੇ ਦੇ ਨਾਲ ਮਾਰ ਧਾੜ ਦੇ ਵਿੱਚ ਨਹੀਂ ਪਵਾਂਗੇ। ਅਸੀਂ ਸਿਰਫ ਤੇ ਸਿਰਫ ਦੁਨੀਆ ਨੂੰ ਗੱਲ ਦੱਸਾਂਗੇ। ਹਾਂ, ਜਦੋਂ ਸਾਡੇ ਉੱਪਰ ਕੋਈ ਜ਼ੁਲਮ ਕਰਦਾ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ।
ਜੀ
ਫਿਰ ਜਿਹੜਾ ਖਾਲਸਾਈ ਜਿਹੜੀਆਂ ਕਦਰਾਂ ਕੀਮਤਾਂ ਹੁੰਦੀਆਂ ਉਹਦੇ ਤੇ ਪਹਿਰਾ ਦੇਣਾ ਵੀ ਸਿੱਖ ਕੌਮ ਨੂੰ ਆਉਂਦਾ ਹੈ। ਸੋ ਉਸ ਮੁਤਾਬਕ ਚੱਲਿਆ ਜਾਵੇਗਾ। ਸੋ ਮੈਨੂੰ ਪੂਰਨ ਆਸ ਹੈ ਕਿ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅਰਦਾਸ ਕਰਕੇ ਜਿਹੜਾ ਫੈਸਲਾ ਲਿਆ ਹੈ ਤੇ ਗੁਰੂ ਪਾਤਸ਼ਾਹ ਜਿਹੜੇ ਪਿਆਰੇ ਸਾਡੇ ਗੁਰਸਿੱਖ ਨੇ, ਜਿਹੜੇ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ, ਜਿਨ੍ਹਾਂ ਦੇ ਸੁਪਨੇ ਸਾਕਾਰ ਕਰਨ ਦਾ ਅਸੀਂ ਇੱਕ ਨਿਰਣਾ ਲਿਆ ਹੈ, ਉਸ ਦੇ ਉੱਪਰ ਜ਼ਰੂਰ ਸਾਨੂੰ ਸਫਲਤਾ ਮਿਲੇਗੀ।
ਜੀ ਪੀਰ ਮੁਹੰਮਦ ਸਾਹਿਬ, ਜਦੋਂ ਅਸੀਂ Punjab ਦੇ ਵਿੱਚ ਜਿਹੜੀਆਂ ਸਟੂਡੈਂਟ ਆਰਗੇਨਾਈਜੇਸ਼ਨਸ ਹੈਗੀਆਂ ਨੇ ਉਹਨਾਂ ਦੇ ਵੱਲ ਨਜ਼ਰ ਮਾਰਦੇ ਹਾਂ ਤਾਂ ਹਮੇਸ਼ਾ ਉਹਨਾਂ ਦੀ ਕਿਤੇ ਨਾ ਕਿਤੇ ਪੋਲੀਟੀਕਲ ਜਿਹੜੀ ਐਫੀਲੀਏਸ਼ਨ ਹੁੰਦੀ ਹੈ ਉਹ ਕਿਤੇ ਨਾ ਕਿਤੇ ਜਾ ਕੇ ਤਾਰਾਂ ਜੁੜਦੀਆਂ ਨੇ। ਭਾਜਪਾ ਦਾ ਜਿਹੜਾ ਸਟੂਡੈਂਟਸ ਵਿੰਗ ਹੈਗਾ ਉਹ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਹੈਗੀ ਆ, ਜਿਹੜੀਆਂ Punjab ਦੇ ਵਿੱਚ ਐਕਟਿਵ ਨੇਗੀਆਂ ਪੀ ਐਸ ਯੂ ਹੋ ਗਈ ਆਪਣੀ ਇਹਨਾਂ ਦੀ ਬਾਦਲ ਕਿਆਂ ਦੀ, ਐਸ ਓ ਆਈ ਹੋ ਗਈ ਜਾਂ ਹੋਰ ਹੋ ਗਈਆਂ। ਜਿਹੜੀ ਤੁਹਾਡੀ ਜਥੇਬੰਦੀ ਹੈਗੀ ਹੈ ਇਹਦੀ ਪੋਲੀਟੀਕਲ ਐਫੀਲੀਏਸ਼ਨ ਕਿਹੜੀ ਜਥੇਬੰਦੀ ਦੇ ਨਾਲ ਹੋਵੇਗੀ ਤੇ ਤੁਸੀਂ ਉਸ ਹਿਸਾਬ ਨਾਲ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਤੁਸੀਂ ਵਿਕੀਪੀਡੀਆ ਤੇ ਜਾ ਕੇ ਦੇਖੋਗੇ All India Sikh Students Federation ਦਾ ਪੋਲੀਟੀਕਲ ਮੋਟਿਵ ਔਰ ਫੈਡਰੇਸ਼ਨ ਦੀ ਜਿਹੜੀ ਹਿਸਟਰੀ, ਔਰ ਤੁਹਾਨੂੰ ਉੱਥੇ ਸਭ ਕੁਝ ਨਜ਼ਰ ਆਵੇਗਾ ਕਿ ਅਸੀਂ ਉੱਥੇ ਇਹ ਦੱਸਿਆ ਹੋਇਆ ਕਿ ਜਿਹੜੀ All India Sikh Students Federation ਇੱਕ ਵਿਦਿਆਰਥੀ ਜਥੇਬੰਦੀ ਹੈ ਔਰ ਉਸ ਦਾ ਸਿੱਧਾ ਸੰਬੰਧ ਜਿਹੜਾ ਦਮਦਮੀ ਟਕਸਾਲ ਨਾਲ ਰਿਹਾ ਹੈ ਪਹਿਲਾਂ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਦਮਦਮੀ ਟਕਸਾਲ ਜਿਹੜੀ ਹੈ ਇੱਕ ਤਾਂ ਬਿਖਰੀ ਪਈ ਹੈ, ਦੂਸਰਾ ਉਸ ਦੇ ਜਿਹੜੇ ਮੁਖੀ ਨੇ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੇ ਉਹਨਾਂ ਦੇ ਉੱਤੇ ਬੜੇ ਵੱਡੇ ਪ੍ਰਸ਼ਨ ਚਿੰਨ੍ਹ ਲੱਗੇ ਹੋਏ ਨੇ।
ਜੀ ਜੀ
ਸੋ ਅਸੀਂ ਜਿਹੜੀ ਸਾਡੀ ਖਾਲਸਾਈ ਸੋਚ ਹੈ ਉਹ ਤਾਂ ਸਾਡੀ ਇਹੋ ਹੈਗੀ ਏ ਕਿ ਅਸੀਂ ਪੋਲੀਟੀਕਲ ਤੌਰ ਦੇ ਉੱਪਰ ਜਿਹੜੀ ਹੁਣ ਜਥੇਬੰਦੀ ਗਠਿਤ ਕੀਤੀ ਹੈ, ਕਾਨੂੰਨੀ ਜਿਹੜੇ ਸਾਨੂੰ ਸਲਾਹ ਦੇ ਸਕੇ, ਉਹ ਹੈਗੀ ਹੈ ਸਿੱਖਸ ਫਾਰ ਜਸਟਿਸ ਮਨੁੱਖੀ ਅਧਿਕਾਰ ਸੰਸਥਾ।
ਜੀ ਜੀ
ਸੋ ਅਸੀਂ ਇੰਟਰਨੈਸ਼ਨਲ ਪੱਧਰ ਦੇ ਉੱਪਰ ਉਸ ਦੇ ਨਾਲ ਮਿਲ ਕੇ ਤੇ ਆਪਣੀ ਜਥੇਬੰਦੀ ਨੂੰ ਅੱਗੇ ਤੋਰਾਂਗੇ। ਔਰ ਜਿੱਥੋਂ ਤੱਕ ਸਵਾਲ ਹੈਗਾ ਕਿ ਤੁਸੀਂ ਪੁੱਛਿਆ ਕਿ ਰਾਜਸੀ ਤੌਰ ਤੇ, ਉਹ ਸਾਡੀ ਕੋਸ਼ਿਸ਼ ਹੈ ਕਿ ਜਿਵੇਂ ਡਾਕਟਰ ਅਮਰਜੀਤ ਸਿੰਘ ਨੇ, ਗੁਰਪਤਵੰਤ ਸਿੰਘ ਨੇ, ਡਾਕਟਰ ਪ੍ਰਿਤਪਾਲ ਸਿੰਘ ਨੇ, ਦਲ ਖਾਲਸਾ ਭਾਈ ਦਲਜੀਤ ਸਿੰਘ ਬਿੱਟੂ ਨੇ, ਔਰ ਜਿੰਨੀਆਂ ਹੋਰ ਜਥੇਬੰਦੀਆਂ ਨੇ ਜਿਹੜੀਆਂ ਇੰਟਰਨੈਸ਼ਨਲ ਪੱਧਰ ਤੇ ਜਾਂ India ਦੇ ਵਿੱਚ ਵਿਚਰਦੀਆਂ ਨੇ, ਔਰ ਮੈਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਜਿਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਆਉਂਦੇ ਨੇ, ਜਿਸ ਦੇ ਵਿੱਚ ਜਿਹੜੀਆਂ ਹੋਰ ਵੱਖ-ਵੱਖ ਸਿੱਖ ਫੈਡਰੇਸ਼ਨ ਹੈਗੀ ਏ ਯੂਕੇ ਦੇ ਵਿੱਚ, ਯੂਰਪ ਦੇ ਵਿੱਚ ਕੰਮ ਕਰਦੀ ਏ, ਔਰ ਅਖੰਡ ਕੀਰਤਨੀ ਜਥਾ ਇੰਟਰਨੈਸ਼ਨਲ ਏ।
ਜੀ ਜੀ
ਜਿਵੇਂ ਕੱਲ ਜਿਹੜਾ ਸਾਡਾ ਫੈਡਰੇਸ਼ਨ ਦਾ ਇਜਲਾਸ ਸੀ ਉਹਦੇ ਵਿੱਚ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੇ All India Sikh Students Federation ਦੇ ਸਮੁੱਚੇ ਅਹੁਦੇਦਾਰਾਂ ਤੇ ਦਾਸ ਦੇ ਨਾਮ ਤੇ ਇੱਕ ਲੈਟਰ ਦੇ ਕੇ ਤੇ ਪੰਜ ਸਿੰਘਾਂ ਨੂੰ ਭੇਜਿਆ ਸੀ ਸਾਡੇ ਕੋਲ, ਔਰ ਉਹਨਾਂ ਦਾ ਜਿਹੜਾ ਲੈਟਰ ਹੈ, ਜਿਹੜੀ ਉਹਨਾਂ ਦੀ ਚਿੱਠੀ ਸੀ ਉਹ ਤਿਹਾੜ ਜੇਲ੍ਹ ਦੀ, ਉਹ ਅਸੀਂ ਸੰਗਤਾਂ ਨੂੰ ਪੜ੍ਹ ਕੇ ਸੁਣਾਈ ਹੈ। ਉਸ ਦੇ ਵਿੱਚ ਉਹਨਾਂ ਨੇ ਵੀ ਇਹੋ ਗੱਲ ਕਹੀ ਹੈ ਕਿ ਜਿੰਨੀ ਸਾਡੀ ਬਿਖਰੀ ਪਈ ਸ਼ਕਤੀ ਹੈ, ਉਹਨੂੰ ਇੱਕ ਵਿਚਾਰਧਾਰਾ ਜਿਹੜੀ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੈ, ਉਹਦੇ ਮੁਤਾਬਕ ਸਾਨੂੰ ਇਕਜੁੱਟਤਾ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਇੱਕ ਜਿਹੜਾ ਸਾਡਾ ਅਸਲ ਨਿਸ਼ਾਨਾ, ਜਿਹੜੀ ਅੱਜ ਅਸੀਂ ਕਹਿੰਦੇ ਹਾਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੇ, ਜਾਂ ਸਾਨੂੰ ਬਾਹਰਲੀ ਲੀਡਰਸ਼ਿਪ ਜਿਹੜੀ ਹੈ ਕਿ ਸਾਡੀ ਆਪਣੀ ਸਿੱਖ ਲੀਡਰਸ਼ਿਪ ਨਿਢਾਲ ਹੋਈ ਚੁੱਕੀ ਹੈ, ਤੇ ਅਸੀਂ ਅੱਜ ਟੋਪੀਆਂ ਵਾਲਿਆਂ ਦੇ ਔਰ ਉਹ ਗਾਂਧੀ ਦੇ ਭਗਤਾਂ ਦੇ ਉੱਤੇ ਇਹ ਆਸ ਰੱਖ ਰਹੇ ਹਾਂ ਕਿ ਸ਼ਾਇਦ ਉਹ ਸਾਡੇ Punjab ਦੀ ਸਰਜ਼ਮੀਨ ਦੇ ਉੱਤੇ ਕੋਈ ਨਵਾਂ ਸਮਾਜ ਸਿਰਜ ਦੇਣਗੇ ਜਾਂ ਸਾਨੂੰ ਜਿਹੜਾ ਬੇਰੁਜ਼ਗਾਰੀ ਤੋਂ, ਸਾਨੂੰ ਆਰਥਿਕ ਤਰਾਸਦੀ ਤੋਂ, ਸਾਨੂੰ ਦੂਸਰੀਆਂ ਗੱਲਾਂ ਤੋਂ ਬਚਾ ਲੈਣਗੇ।
ਜੀ
ਲੇਕਿਨ ਸਾਡੇ ਸਾਹਮਣੇ ਸਾਡੇ ਸਵਾਭਿਮਾਨ ਦੀ ਗੱਲ ਹੈ, ਸਾਡੀਆਂ ਉਹਨਾਂ ਹੱਕਾਂ ਦੀ ਗੱਲ ਹੈ ਜਿਹਦੇ ਵਿੱਚ ਜਿਹੜੇ ਸਾਡੇ ਮਨੁੱਖੀ ਅਧਿਕਾਰ ਕਾਰਕੁਨ ਨੇ, ਅਜੇ ਪਿਛਲੇ ਛੇ ਸਤੰਬਰ ਨੂੰ ਭਾਈ ਜਸਵੰਤ ਸਿੰਘ ਖਾਲਸਾ ਦੀ ਅਸੀਂ ਬਰਸੀ ਮਨਾ ਕੇ ਹਟੇ ਹਾਂ, ਔਰ ਉਹ ਜਿਨ੍ਹਾਂ ਨੇ ਆਪਣਾ ਆਪ ਨਿਛਾਵਰ ਕਰ ਦਿੱਤਾ, ਔਰ ਉਹ ਸਾਰੇ ਸ਼ਹੀਦਾਂ ਨੂੰ ਅਸੀਂ ਕਿਵੇਂ ਭੁੱਲ ਸਕਦੇ ਹਾਂ?
ਜੀ
ਸੋ ਸਾਨੂੰ ਸਾਰਿਆਂ ਨੂੰ ਗਲੋਬਲ ਵਾਈਜ਼ ਇਸ ਬਾਰੇ ਸੋਚਣਾ ਪਵੇਗਾ ਔਰ ਉਹਦੇ ਵਿੱਚ ਜਿੰਨਾ ਜਿੰਨਾ ਵੀ ਯੋਗਦਾਨ ਕੋਈ ਚੰਗੇ ਤਰੀਕੇ ਨਾਲ ਪਾ ਸਕਦਾ, ਕਿਉਂਕਿ ਜਿੰਨੇ ਵੀ ਅਸੀਂ ਹੈਗੇ ਹਾਂ, ਸਾਡੇ ਵਿੱਚੋਂ ਕੋਤਾਹੀਆਂ ਵੀ ਸਾਰਿਆਂ ਕੋਲ ਹੋਈਆਂ ਕਿਤੇ ਨਾ ਕਿਤੇ ਨਾ ਕਿਸੇ ਮੋੜ ਤੇ, ਸਾਡੇ ਕੋਲ ਕੁਝ ਗਲਤੀਆਂ ਵੀ ਹੋਈਆਂ।
ਜੀ
ਇੱਕ ਗਲਤੀ ਹੁੰਦੀ ਕਿ ਜਾਣ ਬੁੱਝ ਕੇ ਕੋਈ ਕਰਦਾ, ਇੱਕ ਹੁੰਦੀ ਹੈ ਕਿ ਕੁਝ ਅਣਜਾਣੇ ਜਾ ਕੇ ਹੋ ਜਾਂਦੀ ਆ। ਸੋ ਸਾਨੂੰ ਕਿਸੇ ਨਾ ਕਿਸੇ ਪੈਰਾਮੀਟਰ ਬਣਾ ਕੇ ਕਿਸੇ ਨਾ ਕਿਸੇ ਗੱਲ ਦੇ ਉੱਤੇ ਖਲੋਣਾ ਪਵੇਗਾ ਔਰ ਜਿੰਨੀ ਵੀ ਸ਼ਕਤੀ ਅਸੀਂ ਇਕੱਠੀ ਕਰ ਸਕੀਏ ਔਰ ਫਿਰ ਅਸੀਂ ਆਪਣੀ ਸਿੱਖ ਪ੍ਰਭੂ ਸੱਤਾ ਵਾਸਤੇ ਆਪਣੀ ਗੱਲ ਨੂੰ ਅੱਗੇ ਤੋਰ ਸਕੀਏ।
ਜੀ ਜੀ ਪੀਰ ਮੁਹੰਮਦ ਸਾਹਿਬ, ਤੁਸੀਂ ਆਪਣਾ ਸਮਾਂ ਕੱਢਿਆ ਤੇ ਸਾਡੇ ਦਰਸ਼ਕਾਂ ਨਾਲ ਆਪਣੀ ਜਥੇਬੰਦੀ ਦੇ ਪਲਾਨ ਬਾਰੇ ਤੇ ਆਪਣੇ ਬਾਰੇ ਸਾਰੀਆਂ ਗੱਲਬਾਤ ਗੱਲਬਾਤ ਸਾਂਝੀ ਕੀਤੀ ਹੈ, ਵਿਚਾਰ ਸਾਂਝੇ ਕੀਤੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਇਸੇ ਦੇ ਨਾਲ ਅਸੀਂ ਅੱਜ ਦੇ ਸ਼ੋਅ ਵਿੱਚ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਇਹ ਸਨ ਕਰਨੈਲ ਸਿੰਘ ਪੀਰ ਮੁਹੰਮਦ, ਜਿਨ੍ਹਾਂ ਨੇ ਸਾਨੂੰ All India Sikh Students Federation ਬਾਰੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਇਹ ਜਥੇਬੰਦੀ ਹੈਗੀ ਹੈ, ਇਹ ਪੋਲੀਟੀਕਲੀ ਨਾ ਵਿਚਰਦਿਆਂ ਹੋਇਆਂ ਕਾਨੂੰਨੀ ਤੌਰ ਤੇ ਤੇ ਇੱਥੇ ਜਿਹੜੀ ਨਿਊਯਾਰਕ ਬੇਸਡ ਹੈਗੀ ਹੈ ਸਿੱਖਸ ਫਾਰ ਜਸਟਿਸ, ਉਹਦੇ ਨਾਲ ਅਲਾਈਨ ਹੋ ਕੇ ਜਿਹੜੀ ਸਿੱਖ ਪ੍ਰਭੂ ਸੱਤਾ ਹੈਗੀ ਹੈ, ਰੈਫਰੈਂਡਮ ਦੀ ਗੱਲ ਹੈਗੀ ਹੈ, ਉਹਨੂੰ ਉਜਾਗਰ ਕਰੇਗੀ ਤੇ ਉਸ ਹਵਾਲੇ ਦੇ ਨਾਲ Punjab ਦੇ ਵਿੱਚ ਤੇ ਭਾਰਤ ਦੇ ਵਿੱਚ ਕੰਮ ਕਰਨ ਦੀ ਇਹਨਾਂ ਦੀ ਵਿਉਂਤਬੰਦੀ ਹੈਗੀ ਹੈ। ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।